ਸੀ ਕਿ ਅਸੀਂ ਇਹਦੇ ਉੱਪਰ ਇੱਕ ਹੋਰ ਹਾਲ ਬਣਾਉਣ ਵਾਸਤੇ, ਕਮਰਾ ਬਣਾਉਣ ਵਾਸਤੇ ਡਿਮਾਂਡ ਕੀਤੀ ਹੋਈ ਹੈ। ਔਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦੀ ਕਿ ਤੁਹਾਡੀ ਸਾਢੇ ਦਸ ਲੱਖ ਦੀ ਡਿਮਾਂਡ ਜਿਹੜੀ ਆ, ਉਹ ਪੂਰੀ ਹੋ ਗਈ ਆ, ਪੈਸੇ ਤੁਹਾਡੇ ਆ ਗਏ ਹੋਏ। ਪ੍ਰਾਇਮਰੀ ਸਕੂਲ ਦੇ ਵਿੱਚ ਸਾਢੇ ਪੰਜ ਲੱਖ ਰੁਪਈਆ ਹੋਰ ਸੈਂਕਸ਼ਨ ਹੋਇਆ। ਮੇਰੇ ਕੋਲ ਇਸ ਵੇਲੇ ਹੈੱਡ ਨਹੀਂ ਹੈ ਕਿ ਮੈਂ ਕਿਸ ਹੈੱਡ ਦੇ ਵਿੱਚ ਉਹ ਪੈਸੇ ਪਾਏ ਆ। ਉਹ ਹੈੱਡ ਜਿਹੜਾ ਹੋ ਸਕਦਾ ਜਿਹੜਾ ਉੱਥੇ ਅਧੂਰਾ ਪਿਆ ਸਾਡਾ ਹਾਲ ਉੱਪਰ ਬਣਿਆ, ਉਹਦੇ ਪੈਸੇ ਆ ਗਏ ਜਾਂ ਕਿਹੜੇ, ਮਤਲਬ ਪੈਸਿਆਂ ਦੀ ਕੋਈ ਕਮੀ ਨਹੀਂ ਹੈ। ਜਦੋਂ ਤੁਸੀਂ ਬਜਟ ਰੱਖਦੇ ਹੋ ਤਾਂ ਖਰਚਦੇ ਕਿਉਂ ਨਹੀਂ? ਇਹ ਤਰਜੀਹਾਂ ਨੇ ਔਰ ਇਹਨਾਂ ਤਰਜੀਹਾਂ ਨੇ ਇੰਨਾ ਮਾਨ ਸਨਮਾਨ ਦਿੱਤਾ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ, ਉਹਨਾਂ ਦਾ ਮਨੋਬਲ ਇੰਨਾ ਉੱਚਾ ਹੋਇਆ ਕਿ ਉਹਨਾਂ ਨੇ ਇਹ ਪੰਜਾਬੀ ਸਕੂਲਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ ਦੀ ਟੌਪ ਤੇ ਉੱਪਰ ਜਾ ਕੇ ਖੜੇ ਕਰ ਦਿੱਤੇ। ਇਸ ਵੇਲੇ ਸਰਕਾਰੀ ਸਕੂਲਾਂ ਦੇ ਜਿਹੜੇ ਰਿਜ਼ਲਟ ਨੇ, ਪਚਾਨਵੇਂ ਪਰਸੈਂਟ, ਅਠਾਨਵੇਂ ਪਰਸੈਂਟ ਇਹੀ ਬੱਚੇ ਨੇ।
ਅੱਜ ਜਿਹੜਾ ਸਰਕਾਰੀ ਹਾਈ ਸਕੂਲ ਮੁੱਧਾ ਵਿਖੇ ਇੱਕ ਉਦਘਾਟਨੀ ਸਮਾਰੋਹ ਦਾ ਆਯੋਜਨ ਕੀਤਾ ਗਿਆ। ਸਰਕਾਰਾਂ ਉਦਘਾਟਨ ਕਰਨ ਆਉਂਦੀਆਂ ਹੁੰਦੀਆਂ ਆ, ਕਾਰਜ ਚੱਲਦੇ ਰਹਿੰਦੇ ਆ, ਪਰ ਮੈਂ ਉਸ ਵਿਸ਼ੇ ਤੋਂ ਹਟ ਕੇ ਇੱਕ ਹੋਰ ਅਲੱਗ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ ਕਿ ਇਹ ਸਕੂਲ ਦੀਆਂ ਜਿਹੜੀਆਂ ਮੁੱਖ ਪ੍ਰਾਪਤੀਆਂ, ਇੱਕ ਤਾਂ ਜਿਹੜੇ ਕੰਪਲੈਕਸ ਦੇ ਵਿੱਚ ਆਪਾਂ ਬੈਠੇ ਆ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਨਾਂ ਤੇ ਇਹ ਕੰਪਲੈਕਸ ਬਣਿਆ। ਇਹਦੀ ਸੋਲਾਂ ਸਤਾਰਾਂ ਲੱਖ ਜਿਹੜੀ ਸਰਕਾਰ ਪਿਛਲੀ ਵੱਲੋਂ ਆਈ ਸੀਗੀ ਗ੍ਰਾਂਟ, ਮੈਡਮ ਜੀ ਦੇ ਸਹਿਯੋਗ ਨਾਲ, ਉਸ ਪੁਰਾਣੀ ਪੰਚਾਇਤ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਤੇ ਪਿੰਡ ਵਾਸੀਆਂ ਤੋਂ ਸਹਾਇਤਾ ਲੈ ਕੇ ਕੋਈ ਪੈਂਤੀ ਕੁ ਲੱਖ ਰੁਪਏ ਦੇ ਹਿਸਾਬ ਨਾਲ ਇਹ ਇੱਕ ਲੈਬ ਆਫਿਸ ਤੇ ਤਿਆਰ ਕੀਤੇ ਗਏ। ਇੱਥੇ ਇੱਕ ਆਮ ਹੀ ਗੱਲ ਪਖਾਨਿਆਂ ਦੀ ਹੁੰਦੀ ਆ। ਸਾਡੇ ਸਕੂਲ ਦੇ ਤੁਸੀਂ ਜਿਹੜੇ ਆ ਪਖਾਨੇ ਚੈੱਕ ਕਰਕੇ ਜਾਇਓ, ਇਹ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਹੀ ਮਾਡਰਨ ਬਣ ਗਏ ਸੀ। ਇਸ ਸਕੂਲ ਦੇ ਵਿੱਚ ਇੱਥੇ ਦੇ ਸਟਾਫ ਦਾ ਅਗਾਂਹ ਵਧੂ ਹੋਣ ਦਾ ਇੱਕ ਇਹ ਵੀ ਆ ਕਿ ਪਾਣੀ ਦੀ ਸਾਂਭ ਸੰਭਾਲ ਵਾਸਤੇ ਇਹ ਜਿੰਨੀ ਵੀ ਇੱਥੇ ਬਿਲਡਿੰਗ ਹੈਗੀ ਆ, ਇਹਦਾ ਸਾਰਾ ਪਾਣੀ ਜਿਹੜਾ ਆ ਸਾਫ਼ ਸੁਥਰੇ ਤਰੀਕੇ ਦੇ ਨਾਲ, ਵਧੀਆ ਤਰੀਕੇ ਨਾਲ ਸਾਫ਼ ਹੋ ਕੇ ਧਰਤੀ ਦੇ ਵਿੱਚ ਵਾਪਸ ਭੇਜਿਆ ਜਾਂਦਾ, ਜਿੰਨਾ ਵੀ ਮੀਂਹ ਦਾ ਪਾਣੀ ਆ। ਇਸ ਸਕੂਲ ਦੇ ਵਿੱਚ ਜਿਹੜੇ ਆ ਉਹ ਕੈਮਰੇ ਲੱਗੇ ਆ, ਹਰ ਗਤੀਵਿਧੀ ਨੂੰ ਰਿਕਾਰਡ ਕੀਤਾ ਜਾ ਰਿਹਾ। ਇਸ ਸਕੂਲ ਦੀ ਇੱਕ ਇੱਕ ਤਰਾਸਦੀ ਆ ਕਿ ਜਿਹੜੇ ਮੁੱਧਾ ਪਿੰਡ ਜਿਹੜਾ ਹੈਗਾ, ਇਹਦੇ ਤਿੰਨ ਪਾਸੇ ਜਿਹੜਾ ਆ ਉਹ ਵੇਈਂ ਆ, ਤੇ ਜਿਹੜੇ ਬਾਕੀ ਪਿੰਡਾਂ ਨਾਲੋਂ ਇਹ ਡਿਸਕਨੈਕਟ ਹੋਣ ਕਰਕੇ ਇੱਥੇ ਜੇ ਸਕੂਲ ਦਾ ਸਟਾਫ ਇੰਨਾ ਵਧੀਆ ਨਾ ਹੋਵੇ ਤੇ ਮੈਂ ਸਮਝਦਾ ਕਿ ਬੱਚੇ ਵੀ ਘਟ ਸਕਦੇ। ਇੱਥੇ ਜਿੰਨੇ ਵੀ ਅੱਜ ਬੱਚੇ ਹੈਗੇ ਆ, ਇਹ ਸਕੂਲ ਦੇ ਸਟਾਫ ਨੇ ਘਰ ਘਰ ਜਾ ਕੇ ਮੈਡਮਾਂ ਨੇ ਸਮਝਾ ਕੇ ਉਹਨਾਂ ਨੂੰ ਕਰਕੇ ਉਹਨਾਂ ਦਾ ਜਿਹੜੀ ਗਿਣਤੀ ਆ, ਜਦੋਂ ਮੈਡਮ ਆਏ ਸੀ ਨੱਬੇ ਸੀ, ਜਿਹੜੀ ਅੱਜ ਸਵਾ ਸੌ ਤੋਂ ਉੱਪਰ ਡੇਢ ਸੌ ਦੇ ਲਗਭਗ ਪਹੁੰਚ ਗਈ ਆ। ਤੇ ਅਸੀਂ ਇਹ ਸਮਝਦੇ ਆ, ਅਸੀਂ ਚਾਹੁੰਦੇ ਆ ਕਿ ਇਹ ਸਟਾਫ ਜਿਹੜਾ ਆ, ਜਿਹੜੀਆਂ ਡਿਮਾਂਡਸ ਹੈਗੀਆਂ ਜਿਹੜੀਆਂ ਰਹਿੰਦੀਆਂ, ਉਹ ਵੀ ਪੋਸਟਾਂ ਭਰ ਕੇ ਤੇ ਸਾਡੇ ਸਟਾਫ ਨੂੰ ਇੱਥੇ ਰੈਗੂਲਰ ਰੱਖਿਆ ਜਾਵੇ, ਕਿਉਂਕਿ ਅੱਜ ਅਸੀਂ ਗੁਰਦੁਆਰਿਆਂ ਵੱਲ ਨੂੰ, ਗੇਟਾਂ ਵੱਲ ਨੂੰ, ਅਸੀਂ ਹੋਰਨਾਂ ਕੰਮਾਂ ਤੇ ਬਹੁਤ ਪੈਸਾ ਖਰਚ ਕਰ ਲਿਆ, ਟੂਰਨਾਮੈਂਟਾਂ ਤੇ ਬਹੁਤ ਖਰਚਾ ਕਰ ਲਿਆ, ਜਦ ਕਿ ਸਾਡੀ ਇਹ ਪਹਿਲਾਂ ਤੋਂ ਥਿਊਰੀ ਰਹੀ ਆ, ਸਟਾਫ ਦੀ ਵੀ ਇਹੀ ਇੱਕ ਸੋਚ ਆ ਤੇ ਅਸੀਂ ਬੱਚਿਆਂ ਨੂੰ ਪੜ੍ਹਾਈਏ, ਬੱਚਿਆਂ ਨੂੰ ਐਜੂਕੇਟ ਕਰੀਏ, ਉਹਨਾਂ ਦੀ ਚੰਗੀ ਸਿਹਤ ਵੱਲ ਧਿਆਨ ਦਈਏ। ਇੱਥੇ ਮੈਂ ਇਹ ਵੀ ਇੱਕ ਗੱਲ ਕਹਿਣੀ ਚਾਹੁੰਦਾ ਕਿ ਇੱਥੇ ਦੇ ਸਟਾਫ ਵੱਲੋਂ ਜੇ ਕਿਤੇ ਕੋਈ ਕਮੀ ਪੇਸ਼ੀ ਆਉਂਦੀ ਆ ਤੇ ਆਪਦੀ ਅ, ਤਨਖਾਹ ਦੇ ਵਿੱਚੋਂ ਪੈਸੇ ਖਰਚ ਕਰਕੇ ਉਹਨਾਂ ਬੱਚਿਆਂ ਦੀ ਸਹਾਇਤਾ ਕੀਤੀ ਜਾਂਦੀ ਆ। ਤੇ ਇੱਥੇ ਜਿਹੜੀ ਲੜਕੀਆਂ ਵਾਸਤੇ ਜਿਹੜੀ ਗਰਾਊਂਡ ਆ, ਉਹ ਵੀ ਜਿਹੜੀ ਆ ਇੱਕ ਸੈਪਰੇਟ ਬਣਾਈ ਜਾ ਰਹੀ ਆ ਤੇ ਅੱਜ ਐਮਐਲਏ ਸਾਹਿਬ ਨੇ ਵਾਅਦਾ ਵੀ ਕੀਤਾ ਕਿ ਉਹਦੀ ਚਾਰ ਦੀਵਾਰੀ ਵਗੈਰਾ ਦਾ ਵੀ ਜਿਹੜਾ ਪ੍ਰਬੰਧ ਕੀਤਾ ਜਾਊਗਾ। ਸੋ ਮੇਰੀ ਇਹ ਬੇਨਤੀ ਆ ਵੀ ਇਹ ਜਿਹੜਾ ਦ- ਸਕੂਲ ਆ, ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਪੁਰਾਣਿਆਂ ਜਿਹੜਾ ਪੁਰਾਣੀ ਪੈਨਸ਼ਨ ਸਕੀਮ ਤੇ ਉਹਨਾਂ ਦਾ ਵੀ ਜਿਹੜਾ ਹੈਗਾ ਲਾਗੂ ਕੀਤੀ ਜਾਵੇ। ਤੇ ਨਾਲ ਲੱਗਦਾ ਇੱਕ ਇਹ ਆ ਵੀ ਜਿੰਨੇ ਮੈਡਮ ਜੀ ਨੇ ਇੱਥੇ, ਐਮਐਲਏ ਸਾਹਿਬ ਨੇ ਇੱਥੇ ਅਨਾਉਂਸਮੈਂਟਸ ਕੀਤੀਆਂ ਆ, ਉਹਨਾਂ ਨੂੰ ਛੇਤੀ ਛੇਤੀ ਇੱਥੇ ਲਾਗੂ ਕੀਤਾ ਜਾ ਸਕੇ ਤੇ ਤਾਂ ਕੋਈ ਬੱਚਿਆਂ ਦਾ ਜਿਹੜਾ ਆ ਇਹ ਜਿਹੜਾ ਵਹਿਣ ਚੱਲਣ ਡਿਆ ਆ, ਇਹ ਜਿਹੜਾ ਸਕੂਲ ਬਹੁਤ ਜ਼ਿਆਦਾ ਤਰੱਕੀ ਵੱਲ ਜਾ ਰਿਹਾ। ਜਦ ਕਿ ਇੱਥੇ ਇੱਕ ਕੰਪਿਊਟਰ ਲੈਬ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਈ ਗਈ ਆ ਤੇ ਉੱਥੇ ਕੰਪਿਊਟਰ ਦੇ ਜਿਹੜੇ ਟੀਚਰ ਦੀ ਜਿਹੜੀ ਪੋਸਟ ਆ, ਉਹ ਇੱਥੇ ਖਾਲੀ ਆ। ਉਹ ਇੱਥੇ ਕਰਕੇ ਤੇ ਉੱਥੇ ਇਹ ਅਹ, ਜਿਹੜੀ ਆ ਜਲਦ ਤੋਂ ਜਲਦ ਟੀਚਰ ਸਾਹਿਬਾਨ ਇੱਥੇ ਭੇਜੇ ਜਾਣ ਤੇ ਇਹ ਸਕੂਲ ਦਾ ਜਿਹੜਾ ਵਹਿਣ ਆ, ਇਹ ਸਕੂਲ ਜਿਹੜਾ ਲਗਾਤਾਰ ਤਰੱਕੀ ਵੱਲ ਨੂੰ ਜਾ ਰਿਹਾ। ਤੇ ਮੈਂ ਸਮਝਦਾ ਇੱਕ ਇੱਥੇ ਇਹ ਵੀ ਆ ਵੀ ਇਹ ਇਹ ਸਟਾਫ ਦੀ ਹੀ ਇੱਕ ਕਾਮਯਾਬੀ ਇਹ ਵੀ ਆ ਕਿ ਇੱਥੇ ਸਾਰੀਆਂ ਪਾਰਟੀਆਂ, ਸਾਰੇ ਵਰਗਾਂ ਦੇ ਲੋਕ ਬਿਨਾਂ ਕਿਸੇ ਭੇਦਭਾਵ ਤੋਂ ਇਹ ਸਟਾਫ ਦੀ ਬੇਨਤੀ। ਨਹੀਂ ਤਾਂ ਤੁਸੀਂ ਆਪ ਜਰਨਲ ਜਰਨਲਿਸਟ ਹੋ, ਪਿਛਲੇ ਪਿੰਡਾਂ 'ਚ ਤੁਸੀਂ ਦੇਖਿਆ ਹੋਣਾ ਕਿ ਸਕੂਲ ਦੇ ਹੈੱਡ ਦੀ ਜਾਂ ਸਟਾਫ ਦੀ ਕਮੀ, ਅ, ਉਹਨਾਂ ਦੀ ਗ- ਅ, ਗਲਤ ਤਰੀਕੇ ਨਾਲ ਵਿਉਂਤਬੰਦੀ ਕਰਨ ਕਰਕੇ ਉੱਥੇ ਇੱਕ ਤਕੜੇ ਬਖੇਰੇ ਖੜੇ ਹੋਏ ਆ। ਤੇ ਇਸ ਸਟਾਫ ਨੇ ਸਾਰੇ ਜਿਹੜੇ ਹੈਗੇ ਆ, ਜਿੰਨਾ ਜਿੰਨਾ ਕਿਸੇ ਦਾ ਯੋਗਦਾਨ ਆ, ਰੁਤਬਾ ਬਾ ਰੁਤਬਾ ਉਹਨਾਂ ਨੂੰ ਇੱਥੇ ਸੱਦ ਕੇ ਜਿੱਥੇ ਸਾਰਿਆਂ ਦਾ ਮਾਣ ਸਨਮਾਨ ਕੀਤਾ। ਮੈਂ ਸਮਝਦਾ ਕਿ ਜਿੱਥੇ ਗਾਂਹ ਸਕੂਲ ਨੂੰ ਆਉਣ ਲਈ ਗਾਂਹ ਵੀ ਗ੍ਰਾਂਟਾਂ ਜਿਹੜੀਆਂ ਆਉਣਗੇ, ਦਾਨੀ ਸੱਜਣ ਇਸ ਤੋਂ ਵੱਧ ਸਹਿਯੋਗ ਕਰਨਗੇ, ਉੱਥੇ ਨਾਲ ਹੀ ਪਿੰਡ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਹੋਰ ਮਜ਼ਬੂਤ ਹੋਊਗੀ। ਜਿੱਥੇ ਮੈਂ ਫਿਰ ਇਹਨਾਂ ਦਾ, ਮੈਡਮ ਜੀ ਦਾ, ਮਨਜੀਤ ਕੌਰ ਜੀ ਦਾ ਤੇ ਸਾਰੇ ਸਟਾਫ ਦਾ ਮੈਂ ਧੰਨਵਾਦ ਕਰਦਾ। ਜੈ ਹਿੰਦ।
ਅੱਜ ਮਿਤੀ ਤੇਈ ਚਾਰ ਪੱਚੀ ਨੂੰ ਸਾਡੇ ਸਰਕਾਰੀ ਹਾਈ ਸਕੂਲ ਮੁੰਦ ਵਿਖੇ ਹਲਕਾ ਨਕੋਦਰ ਦੇ ਐਮਐਲਏ ਸਾਹਿਬ, ਜੋ ਪੰਜਾਬ ਸਿੱਖਿਆ ਕ੍ਰਾਂਤੀ ਅਧੀਨ ਉਦਘਾਟਨ ਸਮਾਰੋਹ ਚੱਲ ਰਹੇ ਹਨ, ਅੱਜ ਸਾਡੇ ਸਕੂਲ ਵਿੱਚ ਸਾਡੇ ਨਵੇਂ ਬਣੇ ਹੋਏ ਰਸਤੇ ਦਾ ਉਦਘਾਟਨ ਕਰ- ਕਰਨ ਆਏ ਤੇ ਨਾਲ ਹੀ ਸਾਡੇ ਮੇਰੇ ਬਲਾਕ ਦੇ ਨੋਡਲ ਅਫਸਰ, ਹੋਰ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਮੁਖੀ ਸਾਹਿਬਾਨ ਵੀ ਆਏ ਤੇ ਇਸ ਦੇ ਨਾਲ ਹੀ ਪਿੰਡ ਦੇ ਹਰ ਵਰਗ ਦਾ ਜਿਹੜਾ ਨਿਵਾਸੀ ਆ, ਉਹ ਵੀ ਇਸ ਫੰਕਸ਼ਨ ਦੇ ਵਿੱਚ ਵੀ ਸ਼ਮੂਲੀਅਤ ਕੀਤੀ। ਤੇ ਨਾਲ ਹੀ ਇਹ ਜਿਹੜਾ ਸਾਡਾ ਅੱਜ ਦਾ ਫੰਕਸ਼ਨ ਜਿਹੜਾ ਬਹੁਤ ਵਧੀਆ ਰਿਹਾ ਤੇ ਮਤਲਬ ਕਹਿੰਦਾ ਵੀ ਸਾਡੇ ਉਸ ਪ੍ਰੋਗਰਾਮ ਦੀ ਬਹੁਤ ਸਰਾਹਨਾ ਕੀਤੀ ਐਮਐਲਏ ਸਾਹਿਬ ਤੇ ਨਗਰ ਨਿਵਾਸੀਆਂ ਨੇ ਵੀ। ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਡੇ ਇਦਾਂ ਦੇ ਪ੍ਰੋਗਰਾਮ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣਗੇ ਐਮਐਲਏ ਸਾਹਿਬ ਤੇ ਸਾਡੇ ਜਿਹੜੇ ਸਕੂਲ ਦੀ ਸਰਾਹਨਾ ਕਰਦੇ ਰਹਿਣਗੇ।
ਇਹ ਸਕੂਲ ਦੇ ਵਿੱਚ ਅੱਜ ਐਮਐਲਏ ਸਾਹਿਬ ਨੇ ਉਦਘਾਟਨ ਕੀਤਾ ਹੈ।
ਹਾਂਜੀ।
ਤੇ ਉਹ ਕਿਹੜੀ ਗ੍ਰਾਂਟ ਦੇ ਕੇ ਗਏ ਨੇ ਸਕੂਲ ਨੂੰ ਜਾਂ ਉਹ
ਉਹਨਾਂ ਸਾਡੇ ਲਈ ਇੱਕ ਹਾਲ ਕਮਰੇ ਔਰ ਐਜੂਸੈਟ ਦੀ ਗ੍ਰਾਂਟ ਦਾ ਉਹ ਐਲਾਨ ਕਰਕੇ ਗਏ।
ਠੀਕ ਹੈ।
ਤੇ ਨਾਲ ਹੀ ਸਰ ਰਿਪੇਅਰ ਮੇਨਟੇਨੈਂਸ ਦੇ ਅਧੀਨ ਸਾਡੇ ਜਿਹੜੀ ਗ੍ਰਾਂਟ ਆਈ ਸੀ ਇੱਕ ਲੱਖ ਅੱਠ ਹਜ਼ਾਰ, ਉਹਦੀ ਇਨੌਗਰੇਸ਼ਨ ਸੀ ਤੇ ਜਿਹੜੀ ਗ੍ਰਾਂਟ ਆ ਇਹ ਸਾਨੂੰ ਹੁਣ ਦਸ ਲੱਖ ਦੀ ਹੋਰ ਉਹ ਐਲਾਨ ਕਰ ਗਏ ਆ।
ਠੀਕ ਹੈ ਜੀ। ਸਕੂਲ ਬਹੁਤ ਖੂਬਸੂਰਤ ਬਣਾਇਆ, ਉਹਦੇ ਵਿੱਚ ਅਹ, ਜਿਹੜੇ ਪਿੰਡ ਦੀ ਪੰਚਾਇਤ ਆ ਜਾਂ ਜਿਹੜੇ ਐਨ ਆਰ I ਭਰਾ ਆ, ਉਹਨਾਂ ਵੱਲੋਂ ਕੋਈ ਸਹਿਯੋਗ ਮਿਲਿਆ ਜੀ ਤੁਹਾਨੂੰ?
ਇਹ ਮੈਂ ਦੋ ਹਜ਼ਾਰ ਉੱਨੀ ਵਿੱਚ ਐਜ਼ ਏ ਹੈਡਮਿਸਟਰਸ ਜੁਆਇਨ ਕੀਤਾ ਛੱਬੀ ਜੁਲਾਈ ਦੋ ਹਜ਼ਾਰ ਉੱਨੀ ਵਿੱਚ, ਤੇ ਉਸ ਵੇਲੇ ਜਦੋਂ ਮੈਂ ਆਈ ਹਾਂ, ਇੱਕ ਇੱਧਰਲਾ ਬਲਾਕ ਸੀਗਾ। ਮੈਂ ਆਪਣੀ ਰੂਪ ਰੇਖਾ ਜਿਹੜੀ ਤਿਆਰ ਕੀਤੀ ਇੱਧਰਲੇ ਬਲਾਕ ਦੀ, ਪਿੰਡ ਦੇ, ਜਾਣੀ ਕਿ ਕੁਛ ਗ੍ਰਾਂਟ ਆਈ ਸੀ ਸਾਨੂੰ ਸਤਾਰਾਂ ਲੱਖ ਦੀ। ਅਹ ਉਸ ਤੋਂ ਬਾਅਦ ਇਹ ਜਿਹੜੀ ਪੈਂਤੀ ਲੱਖ ਦਾ ਬਲਾਕ ਆ ਬਾਬਾ ਸਾਹਿਬ ਅੰਬੇਡਕਰ ਦਾ ਅਸੀਂ ਬਣਾਇਆ ਆ, ਤੇ ਇਹ ਇਹ ਜਿਹੜਾ ਅਮ, ਬਲਾਕ ਬਣਿਆ ਆ ਪਿੰਡ ਦੇ ਤੇ ਜਿਹੜੀ ਸਾਬਕਾ ਪੰਚਾਇਤ ਆ ਉਸ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਔਰ ਦਾਨੀ ਸੱਜਣਾ ਦੇ ਸਹਿਯੋਗ ਨਾਲ ਅਸੀਂ ਪਰਸਨਲ ਐਫਰਟਸ ਕਰਕੇ ਉਹਨੇ ਸਾਡਾ ਬਹੁਤ ਯਾਨੀ ਕਿ ਸਾਡਾ ਸਾਥ ਦਿੱਤਾ ਇਸ ਬਲਾਕ ਨੂੰ ਬਣਾਉਣ ਦੇ ਵਿੱਚ।
ਤੇ ਇਹ ਜਿਹੜੀਆਂ ਹੁਣ ਤੱਕ ਡਿਮਾਂਡਸ ਕਿਹੜੀਆਂ ਰਹਿ ਗਈਆਂ ਤੁਹਾਡੀਆਂ ਜੀ?
ਸਾਡੀਆਂ ਡਿਮਾਂਡਸ ਇਹ ਆ ਵੀ ਇੱਕ ਤਾਂ ਜਿਹੜੀ ਸਾਡੀ ਚਾਰ ਦੀਵਾਰੀ ਆ, ਇਹ ਅਧੂਰੀ ਪਈ ਆ, ਇਹਨੂੰ ਰਿਪੇਅਰ ਮੇਨਟੇਨੈਂਸ ਦੀ ਬਹੁਤ ਜ਼ਰੂਰਤ ਹੈ ਔਰ ਇੱਕ ਹਾਲ ਕਮਰਾ ਤੇ ਦੂਸਰੇ ਦਾ ਅਹ, ਕਮਰੇ ਦੀ ਜ਼ਰੂਰਤ ਹੈ ਸੈੱਟ ਦੀ, ਕਿਉਂਕਿ ਉਹਦਾ ਅੱਜ ਸ- ਐਲਾਨ ਕਰ ਗਏ ਆ। ਦੂਜਾ ਟੀਚਰਸ ਦੀ ਬਹੁਤ ਘਾਟ ਆ। ਇਸ ਅਸੀਂ ਯਾਨੀ ਕਿ ਸਰਕਾਰ ਨੂੰ ਪੁਰਜ਼ੋਰ ਮੰਗ ਕਰ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਇਹ ਜਿਹੜੀਆਂ ਅਹ, ਟੀਚਰਾਂ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ ਤਾਂ ਜੋ ਅਸੀਂ ਅੱਗੋਂ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਸਕੀਏ।
ਇਹ ਸਿੱਖਿਆ ਕ੍ਰਾਂਤੀ ਜਿਹੜੀ ਪੰਜਾਬ ਵੱਲੋਂ ਇੱਕ ਮੁਹਿੰਮ ਛੇੜੀ ਗਈ ਆ, ਉਹਦੇ ਅਹ, ਮੁਤਾਬਕ ਜਿਹੜੀਆਂ ਅਹ, ਅਹ, ਜਿਹੜੀਆਂ ਗ੍ਰਾਂਟਾਂ ਉਹ ਤੁਰੰਤ ਜਾਰੀ ਕੀਤੀਆਂ ਜਾ ਰਹੀਆਂ। ਜਿਹੜੀ ਤੁਹਾਡੇ ਸਕੂਲ ਦੀ ਅਹ, ਜਿਹੜੀ ਅਹ, ਇਮਾਰਤ ਦੀ ਗੱਲ ਕਰਦੇ ਹੋ, ਉਹਦੇ ਵਾਸਤੇ ਐਮਐਲਏ ਸਾਹਿਬ ਨੇ ਕੋਈ ਐਫਰਟਸ ਕੀਤੇ ਜੀ?
ਹਾਂਜੀ, ਸਾਨੂੰ ਗ੍ਰਾਂਟ ਜਿਹੜੀ ਐਲਾਨ ਕਰਕੇ ਉਹ ਗ੍ਰਾਂਟ ਬਣ ਚੁੱਕੀ ਆ, ਪਰ ਸਾਡੇ ਅਜੇ ਸ- ਸਾਡੇ ਕੋਲ ਨਹੀਂ ਆਈ।
ਜੀ।
ਹਾਂਜੀ।
ਠੀਕ ਹੈ।
ਜਿਹੜੀ ਅਸੀਂ ਵਰਤੀ ਆ ਗ੍ਰਾਂਟ, ਉਹ ਅਸੀਂ ਉਹਦਾ ਅੱਜ ਇਨੌਗਰੇਸ਼ਨ ਸੀਗੀ।
Thank you.
Thank you.